ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਗੋਭੀ ਦੀ ਪਨੀਰੀ ਬੀਜਣ ਦੀ ਤਿਆਰੀ ਤੋਂ ਲੈ ਕੇ ਬੀਜਣ ਤੱਕ ਦੀ ਪ੍ਰੋਪਰ ਜਾਣਕਾਰੀ ਦੇ ਰਿਹਾ। ਉਸ ਤੋਂ ਬਾਅਦ ਆਪਾਂ ਪਨੀਰੀ ਪੱਟ ਕੇ ਕਿਵੇਂ ਲਾਉਣੀ ਆ, ਕਿਵੇਂ ਇਹਦੀ ਖੇਤੀ ਕੀਤੀ ਜਾਂਦੀ ਆ, ਕਿਵੇਂ ਤੜਾਈ ਵਾਲੀ ਹੋ ਜਾਂਦੀ ਆ, ਕਿਸ ਟਾਈਮ ਤੇ ਕਿਹੜੀ ਵੈਰਾਈਟੀ ਲੱਗਦੀ ਆ, ਟੋਟਲ ਇਸ ਦੇ ਬਾਰੇ ਪੂਰੀ ਜਾਣਕਾਰੀ ਦੇਊਂਗਾ ਤੇ ਪਾਰਟਾਂ ਦੇ ਵਿੱਚ ਦੇਊਂਗਾ। ਦੇਖੋ, ਅੱਜ ਮੈਂ ਤੁਹਾਨੂੰ ਦੇ ਰਿਹਾ ਜਾਣਕਾਰੀ ਪਨੀਰੀ ਬੀਜਣ ਬਾਰੇ। ਦੇਖੋ, ਐਵੇਂ ਤਾਂ ਗੋਭੀ ਵੀ ਤਿਆਰ ਖੜੀ ਆ, ਪਰ ਮੈਂ ਪਨੀਰੀ ਬੀਜਣ ਬਾਰੇ ਜਾਣਕਾਰੀ ਦੇ ਰਿਹਾ ਅੱਜ। ਸਭ ਤੋਂ ਪਹਿਲਾਂ ਵਾਹਣ ਨੂੰ 4-5 ਵਾਰ ਰੂਟਾਵੇਟਰ ਨਾਲ ਬਰੀਕ ਵਾਹ ਲੈਣਾ। ਦੇਖੋ, ਜਮਾ ਤਿਆਰ ਕਰ। ਜਦੋਂ ਵਾਹ ਕੇ ਆਪਾਂ ਤਿਆਰ ਕਰ ਲਿਆ, ਫੇਰ ਇਹਦੀਆਂ ਆਪਾਂ ਛੋਟੀਆਂ ਛੋਟੀਆਂ ਕਿਆਰੀਆਂ ਬਣਾ ਲੈਣੀਆਂ ਨੇ। ਕਿਆਰੀ 4 ਫੁੱਟ ਚੌੜੀ, ਲੰਬੀ ਆਪਣੀ ਮਰਜ਼ੀ ਮੁਤਾਬਕ ਰੱਖ ਸਕਦੇ ਹੋ ਤੁਸੀਂ। 4 ਫੁੱਟ ਦਾ ਪਰਪਜ਼ ਇਹ ਹੈਗਾ ਵੀ 2 ਫੁੱਟ ਜੇ ਕੱਖ ਹੋ ਜਾਣ, ਨਦੀਨ ਹੋ ਜਾਣ, ਤਾਂ 2 ਫੁੱਟ ਉਧਰੋਂ, 2 ਫੁੱਟ ਉਧਰੋਂ ਪੱਟੇ ਜਾ ਸਕਦੇ ਨੇ। ਸਭ ਤੋਂ ਪਹਿਲਾਂ ਆਪਾਂ ਨੇ ਜਦੋਂ ਵਾਹਣ ਤਿਆਰ ਕਰ ਲਿਆ ਤਾਂ ਇਹਦੇ ਵਿੱਚ ਲਕੀਰਾਂ ਖਿੱਚਣੀਆਂ ਨੇ। ਖਿੱਚ ਕੇ ਦਿਖਾਓ ਜੀ, ਲਕੀਰਾਂ ਕਿਵੇਂ ਖਿੱਚਣੀਆਂ। ਦੇਖੋ ਜੀ, ਬਸ ਬਸ ਜੀ ਬਸ। ਦੇਖੋ ਜੀ, ਇਸ ਤਰ੍ਹਾਂ ਲਕੀਰਾਂ ਖਿੱਚ ਲੈਣੀਆਂ ਨੇ। ਕੁਛ ਕੋਈ ਟੂਲ ਬਣਾ ਕੇ ਉਹਦੇ ਨਾਲ ਵੀ ਖਿੱਚ ਸਕਦੇ ਹੋ, ਹੱਥਾਂ ਨਾਲ ਵੀ ਖਿੱਚ ਸਕਦੇ ਹੋ। ਦੇਖੋ ਜੀ, ਇਹ ਅਸੀਂ ਨੇ ਖਿੱਚੀਆਂ ਨੇ। ਪੱਧਰੇ ਵਾਹਣ ਪਹਿਲਾਂ ਕੀਤਾ ਹੋਇਆ ਸੀ, ਬਿਲਕੁਲ ਪੱਧਰ ਕਰਨਾ ਸੀਗਾ। ਪੱਧਰ ਕਰਕੇ ਛੋਟੀਆਂ ਛੋਟੀਆਂ ਕਿਆਰੀਆਂ ਬਣਾਈਆਂ ਹੋਈਆਂ ਸੀ। ਕਿਆਰੀਆਂ ਬਣਾਉਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਨੇ ਬੀਜ ਦਾ ਸਿੱਟਾ ਦਿੱਤਾ। ਬੀਜ ਦੀ ਕਿਹੜੀ ਵੈਰਾਈਟੀ ਆ, ਅਸੀਂ ਨੇ ਸਿੱਟਾ ਦਿੱਤਾ। ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਹੇ। ਜਿਹੜੀ ਵੈਰਾਈਟੀ ਅਸੀਂ ਪਹਿਲਾਂ ਲਾਉਂਦੇ ਆ, ਸਾਨੂੰ ਵਧੀਆ ਲੱਗਦੀ ਆ, ਅਸੀਂ ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਵੈਰਾਈਟੀਆਂ ਬਹੁਤ ਨੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਦੇਖੋ ਜੀ, ਅਸੀਂ ਇਹ ਵੈਰਾਈਟੀ ਦਾ ਸਿੱਟਾ ਦਿੱਤਾ ਅੱਜ। ਅੱਜ ਤਰੀਕ ਮੰਨ ਲਓ ਵੀ 5 ਦਸੰਬਰ 2024। ਇਹਦਾ ਸਿੱਟਾ ਦੇਣ ਲਈ ਤੁਸੀਂ ਮੰਨ ਕੇ ਚੱਲੋ ਵੀ ਜੇ 4 ਫੁੱਟ ਚੌੜਾ ਗਾ ਤਾਂ 8 ਫੁੱਟ ਲੰਬੇ ਦੇ ਵਿੱਚ ਇੱਕ 10 ਗ੍ਰਾਮ ਦਾ ਪੈਕਟ ਹੁੰਦਾ, ਉਹਦਾ ਸਿੱਟਾ ਆ ਜਾਂਦਾ ਜੀ। ਦੇਖੋ ਜੀ, ਇਹ ਛੋਟੀਆਂ ਛੋਟੀਆਂ ਕਿਆਰੀਆਂ ਨੇ। ਸਿੱਟਾ ਦੇਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦੇ ਉੱਪਰ ਹੱਥ ਮਾਰ ਦੇਣਾ। ਇਹਦੇ ਉੱਤੇ ਕੋਈ ਨਾ ਕੋਈ ਚੀਜ਼ ਲੈ ਕੇ ਜੀ ਫੇਰ ਦਿਓ। ਜਿੰਦਰਾ ਲੈ ਆਓ, ਜਿੰਦਰਾ ਚੱਕ ਲਿਓ, ਜਿੰਦਰਾ ਮਾਰ ਦਿਓ। ਤੇ ਕੀ ਕਰਨਾ ਜੀ ਆਪਾਂ ਨੇ, ਤਾਂ ਕਿ ਜੋ ਬੀਜ ਨੰਗਾ ਗਾ, ਇੱਕ ਪੈਕਟ ਕਾਰਬੋਫਰਾਨ ਦਾ ਚੱਕ ਕੇ ਲੈ ਕੇ ਆ, ਵਕੀਲ ਸਾਹਿਬ ਨੂੰ ਪਤਾ
ਜੀ।
ਉਹਦਾ ਸਿੱਟਾ ਦਿਓ ਪਹਿਲਾਂ। ਦੇਖੋ ਜੀ, ਬੀਜ ਦੇ ਬਾਅਦ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇੱਕ ਕਾਰਬੋਫਰਾਨ ਨਾਂ ਦੀ ਦਵਾਈ ਆਉਂਦੀ ਆ, ਤਾਂ ਕਿ ਜਿਵੇਂ ਕੋਈ ਕੀੜੀਆਂ ਨੇ ਜਾਂ ਕੀੜੇ ਨੇ ਬੀਜ ਨੂੰ ਚੱਕ ਕੇ ਨਾ ਲੈ ਜਾਣ। ਬੀਜ ਬਹੁਤ ਮਹਿੰਗਾ, ਇਸ ਲਈ 1 ਕਿਲੋ ਬੀਜ ਦਾ ਆਪਾਂ ਨੇ ਬੀਜੇ ਨੇ 16 ਪੈਕਟ ਬੀਜੇ ਨੇ। 16 ਪੈਕਟਾਂ ਦੇ ਲਗਭਗ ਕਿਲੋ ਬਹੁਤ ਆ। 1 ਕਿਲੋ ਦਾ ਆਪਾਂ ਉਹਦਾ ਸਿੱਟਾ ਦੇਣਾ ਜੀ। ਇਹਦੇ ਉੱਤੇ ਸਿੱਟਾ ਦੇਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਕੋਕੋ ਬਿੱਟ ਸਾਡੀ ਭਿਉਂਤੀ ਪਈ ਆ ਜੀ। ਦੇਖੋ ਜੀ, ਮੈਂ ਤੁਹਾਨੂੰ ਸਾਰੀ ਦਿਖਾ ਰਿਹਾ ਜੀ। ਫੇਰ ਤੁਹਾਨੂੰ ਕਿਵੇਂ ਜਰਮੀਨੇਸ਼ਨ ਹੁੰਦੀ ਆ, ਕਿੰਨੇ ਦਿਨਾਂ 'ਚ ਤਿਆਰ ਹੋਈ ਆ, ਸਾਰੀ ਜਾਣਕਾਰੀ ਦੇਵਾਂਗੇ ਜੀ। ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰਾਂ ਨੂੰ ਉਹ ਆਵੇ, ਜਾਣਕਾਰੀ ਆਵੇ। ਦੇਖੋ ਜੀ, ਇਹ 5 ਕਿਲੋ ਦੀ ਸਾਡੀ ਕੋਕੋ ਬਿੱਟ ਦੀ ਇੱਟ ਸੀਗੀ। ਇਸ ਨੂੰ ਅਸੀਂ ਨੇ 25 ਕਿਲੋ ਵਾਲੇ, ਕੀ ਕਹਿੰਦੇ ਨੇ, ਮੰਨ ਲਓ ਟੱਬ ਦੇ ਵਿੱਚ ਆਪਾਂ ਨੇ ਇਸ ਨੂੰ ਭਿਉਂ ਦਿੱਤਾ ਜੀ, ਰਾਤ ਭਿਉਂਤਾ। ਭਿਉਣ ਤੋਂ ਬਾਅਦ ਇਹ ਦੇਖੋ, 5 ਕਿਲੋ ਦੀ ਇੱਟ ਇਹ ਬਿਲਕੁਲ ਬਹੁਤ ਜ਼ਿਆਦਾ ਫੁੱਲ ਕੇ ਹੋ ਜਾਂਦੀ। ਦੇਖੋ ਜੀ। ਇਸ ਤੋਂ ਬਾਅਦ ਇਹਦੇ ਉੱਤੇ ਆਪਾਂ ਪਹਿਲਾਂ ਬੀਜ ਦਾ ਸਿੱਟਾ ਦੇਤਾ। ਬੀਜ ਦਾ ਸਿੱਟਾ ਦੇਣ ਤੋਂ ਬਾਅਦ ਕਾਰਬੋਫਰਾਨ ਦਾ ਸਿੱਟਾ ਦੇਤਾ। ਕਾਰਬੋਫਰਾਨ ਦਾ ਸਿੱਟਾ ਦੇਣ ਤੋਂ ਬਾਅਦ ਆਪਾਂ ਕੋਕੋ ਬਿੱਟ ਦੇ ਵਿੱਚ ਥੋੜ੍ਹੀ ਮਿੱਟੀ ਰਲਾ ਕੇ ਉਹਦਾ ਸਿੱਟਾ ਦੇਵਾਂਗੇ। ਮਿੱਟੀ ਰਲਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਹੱਥ ਮਾਰ ਦਾਂਗੇ ਜਾਂ ਕੋਈ ਫੱਟੀ ਵਗੈਰਾ ਫੇਰ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਪਾਣੀ ਲਾ ਦਾਂਗੇ। ਪਾਣੀ ਲਾਉਣ ਤੋਂ ਬਾਅਦ ਬਸ ਆਪਣੀ ਪਨੀਰੀ ਦੀ ਬਿਜਾਈ ਆ ਜਿਹੜੀ ਉਹ ਹੋ ਚੁੱਕੀ ਆ। ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ ਵੀ ਕਿੰਨੇ ਦਿਨਾਂ ਤੇ ਜਰਮੀਨੇਸ਼ਨ ਲੈਂਦੀ ਆ। ਇਸ ਤਰੀਕੇ ਨਾਲ ਕੀ ਆ, ਕੋਕੋ ਬਿੱਟ ਦੇ ਕੀ ਫਾਇਦੇ ਨੇ? ਕੋਕੋ ਬਿੱਟ ਦੇ ਫਾਇਦੇ ਨੇ, ਇੱਕ ਤਾਂ ਨਮੀ ਬਣਾਈ ਰੱਖਦੀ ਹੈ ਜ਼ਮੀਨ ਦੇ ਵਿੱਚ। ਇੱਕ ਕਈ ਵਾਰੀ ਕਈ ਜ਼ਮੀਨਾਂ ਸਖਤ ਹੁੰਦੀਆਂ ਨੇ, ਦਾਣੇ ਨੂੰ ਨਿਕਲਣ ਨਹੀਂ ਦਿੰਦੀ ਆ, ਇਸ ਲਈ ਉਹ ਜ਼ਮੀਨ ਦੇ ਵਿੱਚ ਪਲਾਈ ਰੱਖਦੀ ਆ, ਬੀਜ ਨੂੰ ਪੁੰਗਰਨ ਵਿੱਚ ਸਹਾਇਤਾ ਕਰਦੀ ਆ। ਜਿਵੇਂ ਮੰਨ ਲਓ ਵੀ 100% ਜਰਮੀਨੇਸ਼ਨ ਦਿੰਦਾ ਬੀਜ ਉਸ ਦੇ ਨਾਲ। ਕੋਕੋ ਬਿੱਟ ਬਾਰੇ ਤਾਂ ਤੁਸੀਂ ਜਿਹੜੇ ਵੀਰ ਪਹਿਲਾਂ ਖੇਤੀ ਕਰਦੇ ਨੇ ਸਭ ਜਾਣਦੇ ਨੇ। ਟਰੇਆਂ 'ਚ ਬੀਜੀ ਜਾਂਦੀ ਹੈ ਜਿਹੜੀ ਕੋਕੋ ਬਿੱਟ, ਟਰੇਆਂ 'ਚ ਪਾ ਕੇ ਕੋਕੋ ਬਿੱਟ ਬੀਜ ਬੀਜਦੇ ਨੇ, ਉਹੀ ਕੋਕੋ ਬਿੱਟ ਹੈ ਜੀ ਇਹ। ਦੇਖੋ ਜੀ, ਕਾਰਬੋਫਰਾਨ ਨਾਂ ਦੀ ਦਵਾਈ ਆਉਂਦੀ ਹੈ 3%। ਜਿਵੇਂ ਮੰਨ ਲਓ ਵੀ ਹੁਣ ਤੁਸੀਂ ਪੁੱਛੋਗੇ ਵੀ ਅਸੀਂ 1 ਕਿੱਲਾ ਗੋਭੀ ਦਾ ਲਾਉਣਾ ਤਾਂ ਉਹਦੇ ਲਈ ਕਿੰਨਾ ਬੀਜ ਪਾਈਏ। ਜਿਹੜਾ ਇਹ ਪੈਕਟ ਮੈਂ ਤੁਹਾਨੂੰ 10 ਗ੍ਰਾਮ ਦੇ ਲਗਭਗ ਦੱਸ ਕੇ ਗਿਆ, ਇਸ ਦੇ ਵਿੱਚ 2500 ਸੀਡ ਹੁੰਦਾ। 2500 ਸੀਡ ਹੁੰਦਾ, ਲਗਭਗ 1 ਏਕੜ ਦੇ ਵਿੱਚ 20 ਤੋਂ 22-23 ਹਜ਼ਾਰ ਰੁਪਏ, 20 ਤੋਂ 22-23 ਹਜ਼ਾਰ ਸੀਡ ਲੱਗ ਜਾਂਦਾ। ਥੋੜ੍ਹਾ ਬਹੁਤਾ ਫਿਰ ਇਹ ਹੁੰਦਾ ਕਈ ਵਾਰੀ ਕੋਈ ਜਰਮੀਨੇਸ਼ਨ 'ਚ ਜਾਂ ਕੋਈ ਹੋਰ ਕੋਈ ਮਤਲਬ ਕੀੜੀਆਂ ਵਗੈਰਾ ਲੈ ਜਾਣ ਜਾਂ ਹੋਰ। ਦੇਖੋ ਜੀ, ਇੱਕ ਨਾ ਅੱਧਾ ਪੈਕਟ ਤਾਂ ਹਰ ਜ਼ਿਮੀਂਦਾਰ ਨੂੰ ਪਤਾ ਹੀ ਹੁੰਦਾ, ਇੱਕ ਨਾ ਅੱਧਾ ਪੈਕਟ ਤਾਂ ਵੱਧ ਹੀ ਮਤਲਬ ਉਹ ਕਰਦਾ ਬੀਜਦਾ ਹੈਗਾ, ਕਿਉਂਕਿ ਜੇ ਬਚ ਜੇ ਤਾਂ ਕੋਈ ਦਿੱਕਤ ਨਹੀਂ, ਜੇ ਘੱਟ ਜੇ ਤਾਂ ਬੜੀ ਦਿੱਕਤ ਆਉਂਦੀ ਆ, ਕਿਸੇ ਦੇ ਫੇਰ ਜਾਣਾ ਪੈਂਦਾ ਲੈਣ। ਇਹ ਜਿਹੜੀ ਮਤਲਬ ਆਪਾਂ ਵੈਰਾਈਟੀ ਬੀਜੀ ਹੈ, ਸਭ ਤੋਂ ਟੌਪ ਵੈਰਾਈਟੀ ਆ।
ਇਹਦੇ ਜਿਵੇਂ ਹੁਣ ਵਿੱਚ ਵਿੱਚ ਜ਼ਿਮੀਂਦਾਰਾਂ ਦੇ ਕਮੈਂਟ ਆਉਣਗੇ ਵੀ ਇਹ ਕਦੋਂ ਤਿਆਰ ਹੋ ਜੂ। ਇਹ ਠੰਡ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਇਹ 'ਤੇ ਫਰਕ ਪੈ ਜਾਂਦਾ। ਇਹ ਲਗਭਗ 3 ਮਹੀਨਿਆਂ ਦੀ ਖੇਤੀ ਹੈ। ਤੁਸੀਂ ਐਂ ਕਰੋ ਜੀ, ਇਹ ਉਹਨੂੰ ਲਿਆਓ, ਦਵਾਈ ਲਿਆਓ ਚੱਕ ਕੇ ਪਹਿਲਾਂ ਕਾਰਬੋਫਰਾਨ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਪੁੱਠਾ ਜਿੰਦਰਾ ਫੇਰ ਦੇਣਾ, ਤਾਂ ਕਿ ਦੇਖੋ ਇਸ ਤਰ੍ਹਾਂ ਜਿਵੇਂ ਹੱਥ ਨਾਲ ਹੱਥ ਫੇਰ ਰਿਹਾ ਨਾ ਮੈਂ, ਇਸ ਤਰ੍ਹਾਂ ਕਰ ਦੇਣਾ ਦੁਬਾਰੇ, ਤਾਂ ਕਿ ਬੀਜ ਥੋੜ੍ਹਾ ਥੋੜ੍ਹਾ ਮਿੱਟੀ ਨਾਲ ਢਕਿਆ ਜਾਵੇ। ਉਹ ਫੜ ਕੇ ਲਿਆ।
ਨਹੀਂ ਬਾਈ।
ਤੁਸੀਂ ਫੜ ਲਿਓ। ਦੇਖੋ ਜੀ, ਬਾਕੀ ਕੀ ਹੈ ਨਾ, ਇਹਦੇ ਡਲੇ ਡੁਲੇ ਵਗੈਰਾ ਜੇ ਕਈ ਵਾਰੀ ਰਹਿ ਜਾਣ ਤਾਂ ਚੰਗੀ ਤਰ੍ਹਾਂ ਥਾਪੀ ਨਾਲ ਭੰਨ ਲੈਣੇ ਚਾਹੀਦੇ ਨੇ, ਤੇ ਜ਼ਮੀਨ ਜ਼ਿਆਦਾ ਪੋਲੀ ਵੀ ਨਹੀਂ ਰੱਖਣੀ ਚਾਹੀਦੀ ਤਾਂ ਕਿ ਕਿਤੋਂ ਦਬ ਨਾ ਜਾਵੇ। ਵਧੀਆ ਤਰੀਕੇ ਨਾਲ ਤੁਸੀਂ ਜ਼ਮੀਨ ਤਿਆਰ ਕਰਕੇ ਇਸ ਦੀ ਬਿਜਾਈ ਕਰੋ। ਕਾਰਬੋਫਰਾਨ ਦਾ ਸਿੱਟਾ ਦੇਣਾ ਨਾ ਭੁੱਲਿਓ ਤਾਂ ਕਿ ਕੋਈ ਕੀੜੀਆਂ ਵਗੈਰਾ ਨਾ ਲੈ ਜਾਣ। ਆਹ ਦੇਖੋ ਜੀ, ਅਸੀਂ ਕਾਰਬੋਫਰਾਨ ਲੈ ਕੇ ਆਏ ਹਾਂ। ਹੁਣ ਅਸੀਂ ਕਾਰਬੋਫਰਾਨ ਦਾ ਸਿੱਟਾ ਦੇਵਾਂਗੇ। ਅਸੀਂ ਤੁਹਾਨੂੰ ਕਾਰਬੋਫਰਾਨ ਦੀ ਫੋਟੋ ਵੀ ਪਾ ਦਿੰਦੇ ਹਾਂ। ਇੱਧਰ ਲਿਆਓ ਜੀ। ਦੇਖੋ ਜੀ, ਇਹ ਹੈ ਜੀ, ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਹੇ ਜੀ। ਸਿੱਟਾ ਦੇ ਦਿਓ, ਇਹ ਦੇ ਦਿਓ, ਇਹਨੂੰ ਦੇ ਦਿਓ, ਸਿੱਟਾ ਦੇ ਦਿਓ ਜੀ। ਜਿਵੇਂ ਬੀਜ ਦਾ ਸਿੱਟਾ ਦਿੱਤਾ ਉਹੀ ਤਰੀਕੇ ਨਾਲ ਥੋੜ੍ਹਾ ਜ਼ਿਆਦਾ ਦੇ ਦਿਓ, ਕਿਉਂਕਿ ਕਿਲੋ ਆ, ਪੂਰਾ ਦੇ ਦੇ। ਹਾਂ,
ਜ਼ਿਆਦਾ ਦੇ।
ਕੋਈ ਚੱਕਰ ਨਹੀਂ।
ਦੁਬਾਰੇ ਮਾਰ ਦਾਂਗੇ।
ਇਸ ਤੋਂ ਬਾਅਦ ਕੋਈ ਚੀਜ਼ ਲਿਆਓ ਜੀ, ਇਹਦੇ ਉੱਤੇ ਆਪਾਂ ਕੋਕੋਪੀਟ ਦਾ ਵੀ ਸਿੱਟਾ ਦੇ ਦਈਏ।
10 ਲੱਖ।
ਤਾਂਸਲਾ ਲੈ ਆਓ। ਕੋਈ ਚੱਕਰ ਨਹੀਂ, ਥੋੜ੍ਹੀ ਸਾਈਡਾਂ ਤੇ ਡਿੱਗ ਜੂ ਤਾਂ ਉਹਦੇ ਨਾਲ ਕੀ ਹੁੰਦਾ ਨਾ, ਜਿਵੇਂ ਕੋਈ ਮਤਲਬ ਕੀੜੀਆਂ ਕੂੜੀਆਂ ਵਗੈਰਾ ਆਉਂਦੀਆਂ ਨੇ, ਉਹ ਕੀੜੀਆਂ ਪਹਿਲਾਂ ਹੀ ਬਾਹਰ ਹੀ ਰੁਕ ਜਾਂਦੀਆਂ ਨੇ। ਕਈ ਵਾਰੀ ਕੀ ਹੁੰਦਾ ਨਾ, ਹੋਰ ਕੋਈ ਦਿੱਕਤ ਨਹੀਂ ਸਤਪਾਲ, ਇਹ ਨਾ ਕੀੜੀਆਂ ਲੈ ਜਾਂਦੀਆਂ ਨੇ ਬੀਜ ਚੱਕ ਕੇ। ਬੀਜ ਬਹੁਤ ਮਹਿੰਗਾ ਹੈਗਾ। ਦੇਖੋ ਜੀ, ਇਹ ਲਗਭਗ ਤੁਸੀਂ ਜਿਵੇਂ 4 ਫੁੱਟ ਚੌੜਾ, 8 ਫੁੱਟ ਲੰਬੇ ਦੇ ਵਿੱਚ 25,000 ਸੀਡ ਬੀਜ ਸਕਦੇ ਹੋ। ਨਹੀਂ, 2500, ਸੌਰੀ ਸੌਰੀ, 2500 ਸੀਡ ਬੀਜ ਸਕਦੇ ਹੋ। 2500 ਸੀਡ ਪੂਰੀ ਜਰਮੀਨੇਸ਼ਨ ਲੈ ਲੈਂਦਾ, ਕੋਈ ਪ੍ਰੋਬਲਮ ਨਹੀਂ, 100 ਦਾ 100% ਹੁੰਦਾ। ਇਹ ਬਸ ਬੀਜਣ ਦੀ ਕਲਾ ਚਾਹੀਦੀ ਹੈ, ਜਿੰਨਾ ਤੁਸੀਂ ਧਿਆਨ ਰੱਖੋਗੇ ਉਨੀ ਵਧੀਆ ਹੋ ਜਾਊਗਾ। ਬਾਕੀ ਜਿਹੜੀ ਹੁਣ ਬੀਜਦੇ ਇਹਦੇ ਉੱਤੇ ਕੋਈ ਜ਼ਿਆਦਾ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਨਹੀਂ ਆਉਂਦੀ। ਬਾਕੀ ਜੇ ਕੋਈ ਬਿਮਾਰੀ ਆਊਗੀ, ਅਸੀਂ ਤੁਹਾਨੂੰ ਟਾਈਮ ਟਾਈਮ 'ਤੇ ਜੋ ਸਾਡੇ ਆਉਂਦੀ ਆ ਉਹਦੇ ਬਾਰੇ ਜਾਣੂ ਕਰਵਾਉਂਦੇ ਰਹਾਂਗੇ। ਇਹ ਲਗਭਗ 25 ਦਿਨਾਂ ਦੀ ਪਨੀਰੀ ਹੋ ਜਾਊਗੀ। 25 ਦਿਨਾਂ ਦੀ ਪੱਟ ਕੇ ਪਨੀਰੀ ਖੇਤ ਦੇ ਵਿੱਚ ਲੱਗ ਜੂਗੀ। ਲੱਗਣ ਤੋਂ ਬਾਅਦ ਲਗਭਗ ਇਹ 3 ਮਹੀਨੇ ਲੈ ਜੂਗੀ। ਇਹਦਾ ਕੋਈ ਪ੍ਰੋਪਰ ਟਾਈਮ ਨਹੀਂ ਹੁੰਦਾ, ਕਿਉਂਕਿ ਸਰਦੀ ਦੇ ਵਿੱਚ ਸੂਰਜ ਸਨਲਾਈਟ ਬਹੁਤ ਘੱਟ ਮਿਲਦੀ ਹੈ। ਕਈ ਵਾਰੀ ਕੀ ਹੁੰਦਾ, ਮੰਨ ਲਓ ਵੀ ਜੇ ਜ਼ਿਆਦਾ ਟਾਈਮ ਧੁੰਦ ਪੈ ਜਾਂਦੀ ਹੈ ਤਾਂ 10-15 ਦਿਨਾਂ ਦਾ ਤਾਂ ਐਵੇਂ ਫਰਕ ਪੈ ਜਾਂਦਾ। ਇਹ ਕੋਈ ਵੀ ਵੈਰਾਈਟੀ ਹੁੰਦੀ ਹੈ ਜਿਹੜੀ ਇਹ ਤਾਪਮਾਨ ਦੇ ਅਕੋਰਡਿੰਗ ਹੁੰਦੀ ਹੈ। ਬਾਕੀ ਜਿਵੇਂ ਚੱਲੂ ਅਸੀਂ ਤੁਹਾਨੂੰ ਦੱਸਦੇ ਰਹਾਂਗੇ ਮੌਕੇ ਮੌਕੇ 'ਤੇ। ਦੇਖੋ ਜੀ, ਸਾਡਾ ਬੰਦਾ ਬਹੁਤ ਟ੍ਰੇਨਡ ਹੈ ਜੀ। ਕਿਲੋ ਦਾ ਪੂਰੇ ਦਾ ਸਿੱਟਾ ਲਾਤਾ ਜੀ। ਇਹਨੂੰ ਕਿਹਾ ਸੀ ਵੀ ਕਿਲੋ ਪਾਉਣੀ ਹੈ, ਬਿਲਕੁਲ 50 ਗ੍ਰਾਮ ਦੇ ਲਗਭਗ ਬਚੀ ਹੈ। ਆ ਜਾਓ ਜੀ। ਕਮੈਂਟਾਂ ਦੇ ਵਿੱਚ ਜੇ ਤੁਸੀਂ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ। ਅਸੀਂ ਇਹ ਨਹੀਂ ਮਤਲਬ ਵੀ ਅਸੀਂ ਸਭ ਤੋਂ ਟ੍ਰੇਨਡ ਆ, ਕਈ ਵਾਰੀ ਕੋਈ ਹੋਰ ਵੀ ਹੁੰਦਾ ਵੀ ਅਸੀਂ ਨੇ ਜੋ ਕਮੀ ਛੱਡੀ ਆ ਉਹ ਅਸੀਂ ਅੱਗੇ ਤੋਂ ਕਮੀ ਨੂੰ ਸੁਧਾਰੀਏ। ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਵੀ ਕਿਵੇਂ ਮਤਲਬ ਕੀ ਕਮੀ ਆ, ਸਾਨੂੰ ਕਿਵੇਂ ਕਰਨਾ ਚਾਹੀਦਾ ਸੀ, ਕਿਉਂਕਿ ਹਰ ਇੱਕ ਲਵੇ ਅਲੱਗ-ਅਲੱਗ ਤਰ੍ਹਾਂ ਦੇ ਤਜਰਬੇ ਨੇ। ਜਿਵੇਂ ਵਿੱਚ ਵਿੱਚ ਵੀਰ ਤਾਂ ਅਸੀਂ ਉਂਗਲਾਂ ਨਾਲ ਲਕੀਰਾਂ ਖਿੱਚੀਆਂ ਨੇ, ਉਹਨਾਂ ਨੇ ਇੱਕ ਮਤਲਬ ਲੋਹੇ ਦੀ ਪੱਤੀ ਦੇ ਉੱਤੇ ਲਾ ਕੇ ਵੀ ਬਣਾਏ ਹੋਏ ਨੇ ਜੰਗਾੜ। ਦੇਖੋ ਜੀ, ਐਂ ਕਰੋ ਜੀ, ਹੁਣ ਤੁਸੀਂ ਕੋਕੋਪਿਟ ਦਾ ਸਿੱਟਾ ਦਿਓ। ਹਾਂ, ਇਹ ਬਿਲਕੁਲ ਐਵੇਂ ਕਰੋ, ਇਹਨੂੰ ਜਾਂ ਤਾਂ ਮਿੱਟੀ ਥੱਲੇ ਢੇਰੀ ਕਰੋ, ਧਰਤੀ ਤੇ ਢੇਰੀ ਕਰੋ ਪਹਿਲਾਂ, ਸਾਰੀ ਸਾਰੀ ਉਹ ਕਰ ਦੇ, ਤਾਂ ਕਿ ਜੋ ਇਹਦੇ ਵਿੱਚ ਮਿੱਟੀ ਆ, ਜੋ ਇਹਦੇ ਵਿੱਚ ਪਾਣੀ ਆ ਨਾ, ਪਾਣੀ ਦੀ ਮਾਤਰਾ ਜ਼ਿਆਦਾ ਗਈ, ਉਹ ਪਾਣੀ ਦੀ ਮਾਤਰਾ ਨੁੱਚੜ ਜਾਵੇ। ਕਰ ਦੋ, ਕਰ ਦੋ, ਕੋਈ ਦਿੱਕਤ ਨਹੀਂ।
ਜੇਕਰ ਇਹਦਾ ਸਿੱਟਾ ਨਹੀਂ ਸਹੀ ਆਉਂਦਾ ਤਾਂ ਇਹ ਥੋੜ੍ਹੀ ਮਿੱਟੀ ਸਾਣ ਕੇ ਮਿਕਸ ਕਰ ਲਾ।
ਦੇਖ ਲੈ, ਦੇਖ ਲੈ।
ਹਾਂ, ਇਹ ਅਸੀਂ ਨੇ ਰਾਤ ਭਿਉਂਤੀ ਆ ਤੇ ਹੁਣ ਅਸੀਂ ਇਹਦੇ ਵਿੱਚੋਂ ਕੱਢਣ ਲੱਗੇ ਆ, ਪਰ ਕੀ ਹੈ, ਇਹਨੂੰ ਸਾਡਾ ਸਵੇਰੇ ਕੱਢ ਦੇਣਾ ਚਾਹੀਦਾ ਸੀ ਸਾਨੂੰ। ਨਹੀਂ, ਸੈੱਟ ਨਹੀਂ ਆ ਰਿਹਾ। ਇਹਨੂੰ ਥੋੜ੍ਹਾ ਜਿਹਾ ਹੋਰ ਰੇਤਾ ਮਿਲਾ ਲੈ ਇਹਦੇ ਵਿੱਚ, ਕਹੀ ਲੈ ਕੇ ਨਾ ਮਿੱਟੀ ਪੱਟ ਕੇ ਬਰੀਕ ਰੇਤਾ ਮਿਲਾ ਲੈ। ਦੇਖ, ਰੇਤਾ ਮਿਲਾ ਕੇ ਆਉਂਦੀ ਹੈ ਲੋਟ। ਦੇਖ ਸਿੱਟਾ ਦੇਖ। ਪਾਣੀ ਆ ਜ਼ਿਆਦੇ, ਪਾਣੀ, ਹੋਰ ਕੋਈ ਚੱਕਰ ਨਹੀਂ। ਦੇਖੋ ਜੀ। ਐਂ ਕਰੋ, ਤੁਸੀਂ ਪਹਿਲਾਂ ਇਹਦੇ ਉੱਤੇ ਆਹ ਮਾਰੋ, ਇਹ ਪਹਿਲਾਂ ਜਿੰਦਰਾ ਹੀ ਮਾਰ ਦਿਓ, ਪੁੱਠਾ ਕਰਕੇ ਜਿੰਦਰਾ ਮਾਰ ਦਿਓ। ਆਪਾਂ ਇਹਨੂੰ ਬਾਅਦ 'ਚ ਹੀ ਦੇਵਾਂਗੇ ਸਿੱਟਾ ਉੱਤੇ, ਜਿਹੜਾ ਕੋਈ ਦਾਣਾ ਨੰਗਾ ਰਹਿ ਜਾਊਗਾ। ਬਸ ਦੇਖੋ ਜੀ। ਦੇਖੋ ਜੀ। ਬਸ ਹੁਣ ਇੱਧਰ ਮਾਰ ਦਿਓ, ਇੱਥੇ ਇਕੱਠਾ ਨਾ ਹੋਣ ਦਿਆ ਕਰੋ। ਇਹ ਜਿਹੜਾ ਬੀਜ ਆ ਨਾ, ਇਹ ਬੀਜ ਨੂੰ ਇੱਥੇ ਜੇ ਆਕੀ ਛੱਡ ਦਿਆ ਕਰ, ਬਸ ਇਕੱਠਾ ਨਾ ਹੋਣ ਦਿਆ ਕਰ। ਹੁਣ ਇਹ ਵੱਟ ਦੇ ਨਾਲ ਬੀਜ ਲੱਗ ਗਿਆ। ਦੇਖੋ ਜੀ। ਬਸ ਹੁਣ ਇਹਨੂੰ ਇੱਧਰੋਂ ਹੀ ਮੋੜ ਲਾ ਬੋਚ ਕੇ, ਹਾਂ, ਬੋਚ ਕੇ ਮੋੜ ਕੇ ਨਾ ਇਹਨੂੰ ਖੰਡਿਆ ਦੀਂ ਜਿਹੜਾ ਇਕੱਠਾ ਜਿਹਾ ਹੋਊਗਾ। ਡਲੀਆਂ ਬਿਲਕੁਲ ਨਾ ਰੱਖੋ। ਜੇ ਤੁਸੀਂ ਮਿੱਟੀ ਸਾਣ ਸਕਦੇ ਹੋ ਤਾਂ ਫਿਰ ਹੋਰ ਵੀ ਜ਼ਿਆਦਾ ਵਧੀਆ ਰਿਜ਼ਲਟ ਨੇ। ਹੁਣ ਇਹਨੂੰ ਐ ਕਰੋ, ਕੋਈ ਝਾਰਨੇ ਨਾਲ ਨਾ ਮਿੱਟੀ ਲੈ ਕੇ, ਮਿੱਟੀ ਸਾਣ ਕੇ, ਮਿੱਟੀ ਦੇ ਵਿੱਚ ਮਿਕਸ ਕਰਕੇ ਫੇਰ ਇਸ ਦਾ ਸਿੱਟਾ ਦਿਓ। ਕੋਈ ਝਾਰਨਾ ਚੱਕ ਲਿਆ ਉੱਧਰੋਂ, ਝਾਰਨਾ ਚੱਕ ਕੇ ਲਿਆ ਕੇ ਨਾ ਮਿੱਟੀ ਇਹਦੇ ਵਿੱਚ।
ਕੱਪੜਾ ਵਾਲਾ ਵੀ ਨਿਚੋੜ ਲੈਣੀ।
ਉਹ ਵੀ ਨਿਚੋੜ ਲਾਂਗੇ, ਪਹਿਲਾਂ ਝਾਰਨਾ ਚੱਕ ਲਿਆ। ਝਾਰਨੇ ਦੇ ਵਿੱਚ ਸਾਣ ਕੇ ਫਿਰ ਇਹਦਾ ਉੱਤੇ ਸਿੱਟਾ ਦੇ ਦਾਂਗੇ ਤਾਂ ਕਿ ਕਿਤੇ ਇਕੱਠੀ ਹੋ ਕੇ ਨਾ ਡਿੱਗ ਸਕੇ। ਦੇਖੋ ਜੀ, ਇਹ ਬਾਈ ਜੀ ਇਸ ਤਰੀਕੇ ਨਾਲ ਗੋਭੀ ਦੀ ਪਨੀਰੀ ਬੀਜੀ ਜਾਂਦੀ ਹੈ। ਗੋਭੀ ਦੀ ਵੈਰਾਈਟੀ ਕਿਹੜੀ ਆ, ਉਹ ਵੀ ਤੁਹਾਨੂੰ ਅਸੀਂ ਨੇ ਦੱਸਤੀ। ਅਸੀਂ ਬੀਜਣ ਦੀ, ਵਾਹਣ ਨੂੰ ਤਿਆਰ ਤੋਂ ਲੈ ਕੇ ਬੀਜਣ ਤੱਕ ਦੀ ਤੁਹਾਨੂੰ ਜਾਣਕਾਰੀ ਦੇਤੀ।